ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਘੰਟੀ ਦਾ ਬਟਨ ਵੀ ਦਬਾ ਦਿਓ, ਤਾਂ ਜੋ ਸਾਡੀ ਹਰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਤੇ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਲਿਖ ਦੇਣਾ ਜੀ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਕਿ ਜੋ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਉਹ ਇੱਕ ਅਜਿਹਾ ਉਪਾਅ ਹੈ ਜੋ ਮਾਤਾ ਪਿਤਾ ਦੀ ਚਿੰਤਾ ਅਤੇ ਬੱਚਿਆਂ ਦੇ ਵਿਆਹ ਦੇ ਨਾਲ ਜੁੜੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦੇਵੇਗਾ। ਸੰਗਤ ਜੀ, ਮਾਤਾ ਪਿਤਾ ਦਾ ਜੀਵਨ ਬੱਚਿਆਂ ਦੇ ਸੁੱਖ ਅਤੇ ਦੁੱਖ ਦੇ ਨਾਲ ਬੱਝਾ ਹੁੰਦਾ ਹੈ। ਜਦੋਂ ਬੱਚੇ ਵੱਡੇ ਹੋ ਜਾਂਦੇ ਹਨ ਤਾਂ ਮਾਤਾ ਪਿਤਾ ਦਾ ਸਭ ਤੋਂ ਵੱਡਾ ਸੁਪਨਾ ਹੁੰਦਾ ਹੈ ਕਿ ਉਹ ਆਪਣੇ ਬੱਚਿਆਂ ਦਾ ਖੁਸ਼ਹਾਲ ਜੀਵਨ ਅਤੇ ਵਿਆਹ ਆਪਣੇ ਸਾਹਮਣੇ ਦੇਖਣ। ਪਰ ਕਈ ਵਾਰ ਅਜਿਹੇ ਹਾਲਾਤ ਬਣ ਜਾਂਦੇ ਹਨ ਕਿ ਇਹ ਸੁਪਨਾ ਪੂਰਾ ਨਹੀਂ ਹੋ ਪਾਉਂਦਾ। ਇਹ ਵਜ੍ਹਾ ਹੈ ਕਿ ਅੱਜ ਇੱਕ ਅਜਿਹਾ ਦੇਵੀ ਉਪਾਅ ਲੈ ਕੇ ਆਏ ਹਾਂ ਜੋ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਲਿਆ ਦੇਵੇਗਾ। ਇਹ ਉਪਾਅ ਸਿਰਫ ਇੱਕ ਤੇਜ ਪੱਤੇ ਅਤੇ ਕਪੂਰ ਦੇ ਮਾਧਿਅਮ ਦੇ ਨਾਲ ਕੀਤਾ ਜਾ ਸਕਦਾ ਹੈ। ਇਹ ਉਪਾਅ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀਆਂ ਰੁਕਾਵਟਾਂ ਨੂੰ ਦੂਰ ਕਰਨ ਲਈ ਹੈ। ਇਸ ਨੂੰ ਪੂਰੇ ਵਿਸ਼ਵਾਸ ਅਤੇ ਸੱਚੇ ਮਨ ਦੇ ਨਾਲ ਕਰੋ। ਸੰਗਤ ਜੀ, ਮੈਨੂੰ ਯਕੀਨ ਹੈ ਕਿ ਪਰਮਾਤਮਾ ਤੁਹਾਡੀ ਪ੍ਰਾਰਥਨਾ ਜ਼ਰੂਰ ਸੁਣਨਗੇ ਅਤੇ ਤੁਹਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਕਰਨਗੇ। ਹਰ ਮਾਤਾ ਪਿਤਾ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੇ ਬੱਚਿਆਂ ਦਾ ਵਿਆਹ ਸਮੇਂ ਤੇ ਹੋ ਜਾਵੇ। ਇਹ ਨਾ ਸਿਰਫ ਇੱਕ ਜ਼ਿੰਮੇਵਾਰੀ ਦਾ ਬੋਝ ਹਲਕਾ ਕਰਦਾ ਹੈ, ਬਲਕਿ ਤੁਹਾਡੇ ਪਰਿਵਾਰ ਵਿੱਚ ਸੁੱਖ, ਸ਼ਾਂਤੀ ਅਤੇ ਆਨੰਦ ਵੀ ਲਿਆਉਂਦਾ ਹੈ। ਪਰ ਕਈ ਵਾਰ ਅਜਿਹਾ ਹੋ ਜਾਂਦਾ ਹੈ ਕਿ ਬੱਚਿਆਂ ਦੇ ਵਿਆਹ ਦੇ ਵਿੱਚ ਅਣਚਾਹੀਆਂ ਰੁਕਾਵਟਾਂ ਆ ਜਾਂਦੀਆਂ ਹਨ, ਰਿਸ਼ਤੇ ਆਉਂਦੇ ਹਨ ਪਰ ਗੱਲ ਅੱਗੇ ਨਹੀਂ ਵੱਧ ਪਾਉਂਦੀ। ਇਹ ਸਥਿਤੀ ਮਾਤਾ ਪਿਤਾ ਅਤੇ ਬੱਚੇ ਦੋਵਾਂ ਲਈ ਚਿੰਤਾ ਦਾ ਕਾਰਨ ਬਣ ਜਾਂਦੀ ਹੈ। ਪਰ ਚਿੰਤਾ ਸੰਗਤ ਜੀ ਨਾ ਕਰੋ, ਸਾਡੇ ਪੁਰਾਣੇ ਗ੍ਰੰਥਾਂ ਅਤੇ ਤਜਰਬਿਆਂ ਦੇ ਵਿੱਚ ਅਜਿਹੇ ਕਈ ਸਰਲ ਉਪਾਅ ਦੱਸੇ ਗਏ ਹਨ ਜੋ ਨਾ ਸਿਰਫ ਇਹਨਾਂ ਰੁਕਾਵਟਾਂ ਨੂੰ ਦੂਰ ਕਰਦੇ ਹਨ, ਬਲਕਿ ਬੱਚਿਆਂ ਦੇ ਵਿਆਹ ਦਾ ਸਹੀ ਰਸਤਾ ਵੀ ਦੱਸਦੇ ਹਨ, ਉਸ ਦਾ ਮਾਰਗ ਵੀ ਉਹ ਦੱਸਦੇ ਹਨ, ਦਿਖਾਉਂਦੇ ਹਨ। ਅੱਜ ਅਸੀਂ ਇੱਕ ਅਜਿਹਾ ਹੀ ਸਰਲ ਉਪਾਅ ਲੈ ਕੇ ਆਏ ਹਾਂ। ਇਸ ਲਈ ਤੁਹਾਨੂੰ ਕਿਤੇ ਵੀ ਜਾਣਾ ਨਹੀਂ ਹੈ, ਕੋਈ ਮਹਿੰਗਾ ਸਮਾਨ ਖਰੀਦਣਾ ਨਹੀਂ ਹੈ, ਕੋਈ ਜ਼ਿਆਦਾ ਤਾਮਝਾਮ ਨਹੀਂ ਕਰਨਾ ਹੈ। ਜੋ ਚੀਜ਼ ਚਾਹੀਦੀ ਹੈ ਉਹ ਤੁਹਾਡੀ ਰਸੋਈ ਵਿੱਚ ਪਹਿਲਾਂ ਤੋਂ ਹੀ ਮੌਜੂਦ ਹੈ। ਦੇਖੋ ਸਾਧ ਸੰਗਤ ਜੀ, ਮਾਤਾ ਪਿਤਾ ਵਿਸ਼ੇਸ਼ ਰੂਪ ਨਾਲ ਇਹਨਾਂ ਉਪਾਅ ਨੂੰ ਕਰਨ, ਕਿਉਂਕਿ ਮਾਤਾ ਪਿਤਾ ਦੀ ਪ੍ਰਾਰਥਨਾ ਅਤੇ ਵਿਸ਼ਵਾਸ ਪਰਮਾਤਮਾ ਤੱਕ ਜਲਦੀ ਪਹੁੰਚਦੇ ਹਨ।
ਕਿਉਂਕਿ ਮਾਤਾ ਅਤੇ ਪਿਤਾ ਤੁਸੀਂ ਦੋਵਾਂ ਨੇ ਆਪਣਾ ਤਜਰਬਾ ਲੈ ਲਿਆ ਹੈ, ਸੁੱਖ ਦੁੱਖ ਜੀਵਨ ਦੇ ਕਈ ਸਾਰੇ ਰਾਹ ਦੇਖੇ ਹਨ, ਤਾਂ ਜੇ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਇਹ ਹੋਰ ਵੀ ਜਲਦੀ ਫਾਇਦਾ ਦੇਣ ਵਾਲਾ ਹੈ। ਪਰ ਜੇ ਨਹੀਂ ਕਰ ਪਾਓ ਤਾਂ ਹੋ ਸਕਦਾ ਕੋਈ ਕਾਰਨ ਹੋ ਸਕਦਾ ਹੈ, ਬਿਮਾਰੀ ਹੋਵੇ ਜਾਂ ਫਿਰ ਚਾਹੇ ਕੋਈ ਹੋਰ ਕਾਰਨ ਹੋਵੇ, ਨਾ ਕਰ ਪਾਓ, ਤਾਂ ਬੇਟਾ ਬੇਟੀ ਵੀ ਜੇਕਰ ਇਸ ਉਪਾਅ ਨੂੰ ਕਰਦੇ ਹਨ ਤਾਂ ਉਹ ਲਾਭ ਦੇਣ ਹੀ ਦੇਣ ਵਾਲਾ ਹੈ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਤੁਹਾਡੇ ਬੇਟੀ ਬੇਟੇ ਦਾ ਵਿਆਹ ਜਲਦੀ ਅਤੇ ਮਨਚਾਹੇ ਤਰੀਕੇ ਦੇ ਨਾਲ ਹੋਵੇ। ਜੇ ਇਹ ਜਾਣਕਾਰੀ ਤੁਹਾਡੇ ਲਈ ਉਪਯੋਗੀ ਹੋਵੇ ਤਾਂ ਇਸ ਨੂੰ ਦੂਸਰਿਆਂ ਦੇ ਨਾਲ ਸੰਗਤ ਜੀ ਵੀਡੀਓ ਨੂੰ ਸ਼ੇਅਰ ਕਰ ਦੇਣਾ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ, ਤੁਹਾਡੇ ਇੱਕ ਯਤਨ ਦੇ ਨਾਲ ਕਿਸੇ ਹੋਰ ਪਰਿਵਾਰ ਦੀ ਸਮੱਸਿਆ ਦਾ ਵੀ ਹੱਲ ਹੋ ਜਾਵੇਗਾ। ਤਾਂ ਆਓ ਹੁਣ ਜਾਣਦੇ ਹਾਂ ਪਹਿਲਾ ਉਪਾਅ ਕੀ ਹੈ, ਕਿਉਂਕਿ ਮੈਂ ਇਸ ਵਿੱਚ ਤੁਹਾਨੂੰ ਦੋ ਉਪਾਅ ਦੱਸਾਂਗੀ, ਦੋ ਜਾਂ ਤਿੰਨ ਉਪਾਅ ਦੱਸਾਂਗੀ। ਪਹਿਲਾ ਜੋ ਉਪਾਅ ਹੈ ਉਹ ਹੈ ਇੱਕ ਤੇਜ ਪੱਤੇ ਦਾ। ਤੇਜ ਪੱਤਾ ਸਿਰਫ ਰਸੋਈ ਦੇ ਵਿੱਚ ਇਸਤੇਮਾਲ ਹੋਣ ਵਾਲਾ ਮਸਾਲਾ ਨਹੀਂ ਹੈ, ਬਲਕਿ ਇਸ ਵਿੱਚ ਅਦਭੁਤ ਦੇਵੀ ਸ਼ਕਤੀਆਂ ਵੀ ਲੁਕੀਆਂ ਹੁੰਦੀਆਂ ਹਨ। ਦੇਵੀ ਸ਼ਕਤੀਆਂ ਵੀ ਲੁਕੀਆਂ ਹੁੰਦੀਆਂ ਹਨ। ਜਿਸ ਤਰ੍ਹਾਂ ਤੁਲਸੀ ਅਤੇ ਪਾਨ ਦੇ ਪੱਤੇ ਪਵਿੱਤਰ ਮੰਨੇ ਜਾਂਦੇ ਹਨ ਹਿੰਦੂ ਧਰਮ ਦੇ ਵਿੱਚ, ਉਸੇ ਤਰ੍ਹਾਂ ਤੇਜ ਪੱਤਾ ਵੀ ਚਮਤਕਾਰੀ ਹੁੰਦਾ ਹੈ। ਅੱਜ ਮੈਂ ਤੁਹਾਨੂੰ ਤੇਜ ਪੱਤਾ ਤੇ ਕਪੂਰ ਦਾ ਜੋ ਉਪਾਅ ਹੈ ਉਹ ਦੱਸਣ ਵਾਲੀ ਹਾਂ ਕਿ ਕਿਵੇਂ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀਆਂ ਰੁਕਾਵਟਾਂ ਨੂੰ ਦੂਰ ਕਰ ਸਕਦੇ ਹੋ। ਕੀ ਕੀ ਚਾਹੀਦਾ ਹੈ, ਜੋ ਸਮਾਨ ਚਾਹੀਦਾ ਹੈ ਉਹ ਦੇਖੋ, ਇੱਕ ਤੇਜ ਪੱਤਾ, ਬਸ ਇੱਕ ਕਪੂਰ ਦੀ ਟਿੱਕੀ। ਹੁਣ ਲਾਲ ਰੰਗ ਦਾ ਥੋੜ੍ਹਾ ਜਿਹਾ ਸੰਦੂਰ ਤੇ ਥੋੜ੍ਹਾ ਜਿਹਾ ਹਲਦੀ ਪਾਊਡਰ ਚਾਹੀਦਾ ਹੈ। ਤੁਸੀਂ ਇਸ ਉਪਾਅ ਨੂੰ ਕਿਸੇ ਵੀ ਦਿਨ ਕਰ ਸਕਦੇ ਹੋ, ਪਰ ਸਵੇਰ ਦੇ ਬ੍ਰਹਮ ਮਹੂਰਤ ਦਾ ਸਮਾਂ ਸਵੇਰੇ ਸਵੇਰੇ 3:30 ਵਜੇ ਤੋਂ ਲੈ ਕੇ 5:30 ਵਜੇ ਦੇ ਵਿੱਚ ਕਰਨਾ ਜੇਕਰ ਸੰਭਵ ਹੋ ਜਾਵੇ ਤਾਂ ਇਹ ਸੋਨੇ ਤੇ ਸੁਹਾਗੇ ਵਾਲਾ ਸਮਾਂ ਹੈ ਸੰਗਤ ਜੀ, ਕਿਉਂਕਿ ਪਰਮਾਤਮਾ ਜੋ ਹਨ ਇਸ ਸਮੇਂ ਆਪਣੇ ਪੂਰਨ ਰੂਪ ਦੇ ਵਿੱਚ ਵਿਦਮਾਨ ਰਹਿੰਦੇ ਹਨ, ਭੂਮੀ ਦਾ ਪ੍ਰਿਥਵੀ ਦਾ ਭ੍ਰਮਣ ਕਰਦੇ ਰਹਿੰਦੇ ਹਨ। ਅਤੇ ਜੇਕਰ ਤੁਸੀਂ ਇਸ ਸਮੇਂ 'ਤੇ ਉਪਾਅ ਕਰੋ ਤਾਂ ਅਸੀਂ ਸੁਣਦੇ ਆ ਰਹੇ ਹਾਂ ਬਚਪਨ ਤੋਂ ਕਿ ਜਦੋਂ ਮੋਬਾਈਲ ਦਾ ਜ਼ਮਾਨਾ ਨਹੀਂ ਸੀ, ਬ੍ਰਹਮ ਮਹੂਰਤ ਵਿੱਚ ਸਵੇਰੇ ਉੱਠ ਕੇ ਯਾਦ ਕਰਨ ਦੇ ਨਾਲ, ਪੜ੍ਹਾਈ ਕਰਨ ਨਾਲ ਉਹ ਚੀਜ਼ਾਂ ਦਿਮਾਗ ਵਿੱਚ ਸਥਿਰ ਹੋ ਜਾਂਦੀਆਂ ਹਨ। ਕਿਉਂ? ਭਗਵਾਨ ਦਾ ਸਮਾਂ ਹੈ, ਦੇਵੀ ਦੇਵਤਿਆਂ ਦਾ ਸਮਾਂ ਹੈ, ਠੀਕ ਹੈ। ਉਸ ਸਮੇਂ ਦੀ ਊਰਜਾ ਅਦਭੁਤ ਹੁੰਦੀ ਹੈ ਅਤੇ ਤੁਹਾਡੀ ਪ੍ਰਾਰਥਨਾ ਜਲਦੀ ਸਵੀਕਾਰ ਹੋ ਜਾਂਦੀ ਹੈ। ਕੀ ਕਰਨਾ ਹੈ? ਸਵੇਰੇ ਜਲਦੀ ਉੱਠੋ ਅਤੇ ਹੱਥ ਪੈਰ ਚਿਹਰਾ ਮੂੰਹ ਧੋ ਲਓ।
ਜੇਕਰ ਸਰਦੀ ਹੈ, ਜਿਵੇਂ ਕਿ ਹੁਣ ਸਰਦੀ ਆ ਰਹੀ ਹੈ, ਤਾਂ ਤੁਸੀਂ ਬਿਨਾਂ ਨਹਾਉਣ ਤੋਂ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਫਰੈਸ਼ ਹੋ ਜਾਓ ਅਤੇ ਇਸ ਉਪਾਅ ਨੂੰ ਤੁਸੀਂ ਆਪਣੇ ਕਮਰੇ ਦੇ ਵਿੱਚ ਪੂਰੀ ਸ਼ਾਂਤੀ ਦੇ ਨਾਲ ਕਰੋ। ਧਿਆਨ ਰੱਖੋ, ਕੋਈ ਤੁਹਾਨੂੰ ਰੋਕੇ ਨਾ, ਕੋਈ ਟੋਕੇ ਨਾ। ਕੀ ਕਰਨਾ ਹੈ, ਤੁਹਾਨੂੰ ਆਪਣੇ ਸਾਹਮਣੇ ਤੇਜ ਪੱਤਾ ਰੱਖਣਾ ਹੈ ਅਤੇ ਸੰਦੂਰ ਜੋ ਹੈ ਉਸ ਨੂੰ ਛੋਟੀ ਜਿਹੀ ਕੋਈ ਕਟੋਰੀ ਲੈ ਲਓ, ਉਸ ਦੇ ਵਿੱਚ ਘੋਲ ਦਿਓ, ਹਲਕਾ ਜਿਹਾ, ਮਤਲਬ ਗਾੜਾ ਟਾਈਪ ਦਾ। ਹੁਣ ਤੁਸੀਂ ਤੇਜ ਪੱਤੇ ਦੇ ਉੱਪਰ ਜੋ ਲਾਲ ਸੰਦੂਰ ਹੈ ਉਸ ਦੇ ਨਾਲ ਸਵਾਸਤਿਕ ਦਾ ਚਿੰਨ੍ਹ ਬਣਾਓ। ਸਵਾਸਤਿਕ ਦਾ ਜੇਕਰ ਤੁਹਾਨੂੰ ਚਿੰਨ੍ਹ ਦਾ ਨਹੀਂ ਪਤਾ, ਕਿ ਜਿਵੇਂ ਕਿ ਹਿੰਦੂ ਧਰਮ ਦੇ ਵਿੱਚ ਤੁਸੀਂ ਸਵਾਸਤਿਕ ਦਾ ਚਿੰਨ੍ਹ ਬਣਾਉਂਦੇ ਹਨ, ਕਈ ਲੋਕ ਗਲਤ ਵੀ ਬਣਾਉਂਦੇ ਹਨ, ਉਲਟਾ ਬਣਾਉਂਦੇ ਹਨ, ਪਰ ਸਵਾਸਤਿਕ ਤੁਸੀਂ ਦੇਖ ਲਓ ਕਿ ਕਿਵੇਂ ਬਣਾਉਂਦੇ ਹਨ। ਨੈੱਟ 'ਤੇ ਤੁਹਾਨੂੰ ਕਈ ਸਾਰੀਆਂ ਵੀਡੀਓ ਮਿਲ ਜਾਣਗੀਆਂ ਜਾਂ ਫੋਟੋ ਦੇਖ ਲਓ, ਸਵਾਸਤਿਕ ਸਹੀ ਕਿਵੇਂ ਬਣਾਇਆ ਹੋਇਆ ਹੈ, ਉਹ ਬਣਾ ਦਿਓ। ਹੁਣ ਤੇਜ ਪੱਤੇ 'ਤੇ ਆਪਣੀ ਇੱਛਾ ਲਿਖੋ, ਮਤਲਬ ਲਿਖਣ ਲਈ ਤੇਜ ਪੱਤਾ ਵੱਡਾ ਵੀ ਮਿਲ ਜਾਵੇਗਾ ਤੁਹਾਨੂੰ, ਛੋਟਾ ਵੀ ਮਿਲ ਜਾਵੇਗਾ। ਤੁਸੀਂ ਛੋਟਾ ਛੋਟਾ ਹੀ ਕਰੋ। ਚਾਹੋ ਤਾਂ ਤੁਸੀਂ ਉਂਗਲੀ ਨਾਲ ਲਿਖ ਸਕਦੇ ਹੋ, ਅਨਾਮਿਕਾ ਉਂਗਲੀ ਦੇ ਨਾਲ, ਅਤੇ ਨਹੀਂ ਤਾਂ ਤੁਸੀਂ ਸ਼ਾਮ ਦੇ ਮਤਲਬ ਇੱਕ ਦਿਨ ਪਹਿਲਾਂ, ਜਿਵੇਂ ਤੁਸੀਂ ਇਹ ਜੋ ਪ੍ਰਯੋਗ ਕਰੋਗੇ ਤਾਂ ਉਸ ਤੋਂ ਇੱਕ ਦਿਨ ਪਹਿਲਾਂ ਤੁਸੀਂ ਅਨਾਰ ਦੀ ਛੋਟੀ ਜਿਹੀ ਡੰਡੀ ਲੈ ਕੇ ਆ ਸਕਦੇ ਹੋ। ਅਨਾਰ ਦੀ ਛੋਟੀ ਕਲਮ ਬਣਾ ਲਓ ਅਤੇ ਡੰਡੀ ਲਿਆ ਕੇ ਘਰ ਵਿੱਚ ਚਾਕੂ ਨਾਲ ਜਾਂ ਫਿਰ ਕਿਸੇ ਚੀਜ਼ ਨਾਲ ਉਸ ਨੂੰ ਥੋੜ੍ਹਾ ਜਿਹਾ ਨੋਕ ਬਣਾ ਦਿਓ, ਜਿਵੇਂ ਉਹ ਪੈਨ ਦੀ ਨਿਬ ਟਾਈਪ ਦਾ ਹੋ ਜਾਵੇ। ਠੀਕ ਹੈ, ਹੁਣ ਇਸ ਨਾਲ ਜੇਕਰ ਬਣਾਓਗੇ ਤਾਂ ਤੁਹਾਡੇ ਲਈ ਸਭ ਤੋਂ ਬੈਸਟ ਰਹੇਗਾ। ਹੁਣ ਜੇਕਰ ਤੁਹਾਡੇ ਬੱਚੇ ਦਾ ਰਿਸ਼ਤਾ ਨਹੀਂ ਹੋ ਰਿਹਾ ਤਾਂ ਲਿਖੋ ਰਿਸ਼ਤਾ ਅਤੇ ਹੇਠਾਂ ਲਿਖੋ thank you ਜਾਂ ਫਿਰ ਧੰਨਵਾਦ। ਇਹ ਤੁਹਾਡੇ ਵਿਸ਼ਵਾਸ ਅਤੇ ਆਭਾਰ ਨੂੰ ਦਰਸਾਉਂਦਾ ਹੈ ਕਿ ਤੁਸੀਂ ਮੇਰਾ ਕੰਮ ਕਰੋਗੇ, ਉਸ ਦੇ ਲਈ ਮੈਂ ਤੁਹਾਨੂੰ ਧੰਨਵਾਦ ਦਿੰਦਾ ਹਾਂ ਜਾਂ ਦਿੰਦੇ ਹਾਂ। ਤੇਜ ਪੱਤੇ ਨੂੰ ਹੁਣ ਤੇਜ ਪੱਤੇ 'ਤੇ ਲਿਖਣ ਦਾ ਕੰਮ ਤਾਂ ਕੰਪਲੀਟ ਹੋ ਗਿਆ। ਹੁਣ ਆਪਣੇ ਦੋਵਾਂ ਹੱਥਾਂ ਦੇ ਵਿੱਚ ਲੈ ਕੇ ਆਪਣੇ ਮਨ ਦੀ ਪੂਰੀ ਐਨਰਜੀ ਦੇ ਨਾਲ ਭਗਵਾਨ ਵਿਸ਼ਨੂੰ ਤੋਂ ਪ੍ਰਾਰਥਨਾ ਕਰੋ ਕਿ ਹੇ ਵਿਸ਼ਨੂੰ ਭਗਵਾਨ, ਮੇਰੀ ਮਨੋਕਾਮਨਾ ਤੁਰੰਤ ਪੂਰੀ ਕਰੋ। ਮੈਨੂੰ ਵਿਸ਼ਵਾਸ ਹੈ ਕਿ ਮੈਂ ਜੋ ਹੁਣ ਤੁਹਾਡੇ ਕੋਲ ਅਰਜ਼ੀ ਲਗਾਈ ਹੈ ਉਹ ਮੇਰੀ ਸਵੀਕਾਰ ਹੋਵੇਗੀ ਅਤੇ ਜਲਦੀ ਤੋਂ ਜਲਦੀ ਮੇਰਾ ਵਿਆਹ ਸੰਪੂਰਨ ਹੋਵੇਗਾ ਜਾਂ ਫਿਰ ਮੇਰੇ ਬੱਚੇ ਦਾ ਵਿਆਹ ਜਾਂ ਬੇਟੇ ਦਾ ਵਿਆਹ ਸੰਪੂਰਨ ਹੋ ਜਾਵੇਗਾ। ਹੁਣ ਇਸ ਤੋਂ ਬਾਅਦ ਕੀ ਕਰਨਾ ਹੈ ਕਿ ਹੁਣ ਪੱਤੇ ਦੇ ਉੱਪਰ ਕਪੂਰ ਦੀ ਟਿੱਕੀ ਰੱਖੋ ਅਤੇ ਉਸ ਕਪੂਰ ਨੂੰ ਜਲਾ ਦਿਓ। ਤੁਸੀਂ ਚਾਹੋ ਤਾਂ ਇਸ ਦੇ ਲਈ ਮਿੱਟੀ ਦਾ ਦੀਵਾ ਵੀ ਲੈ ਸਕਦੇ ਹੋ ਜਾਂ ਘਰ ਦੀ ਕੋਈ ਵੀ ਸਟੀਲ ਦੀ ਪਲੇਟ ਹੈ ਉਸ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤਾਂ ਕਪੂਰ ਦੇ ਨਾਲ ਨਾਲ ਤੇਜ ਪੱਤਾ ਪੂਰੀ ਤਰ੍ਹਾਂ ਨਾਲ ਸੜ ਕੇ ਰਾਖ ਹੋ ਜਾਵੇ। ਠੀਕ ਹੈ, ਹੁਣ ਰਾਖ ਨੂੰ ਕੀ ਕਰਨਾ ਹੈ ਕਿ ਕਿਸੇ ਗਮਲੇ ਦੇ ਵਿੱਚ ਪਾ ਦਿਓ ਅਤੇ ਉਸ ਦੇ ਉੱਪਰ ਥੋੜ੍ਹਾ ਜਿਹਾ ਪਾਣੀ ਪਾ ਦਿਓ। ਫਿਰ ਪਾਣੀ ਪਾਉਂਦੇ ਸਮੇਂ ਆਪਣੀ ਮਨੋਕਾਮਨਾ ਨੂੰ ਦੁਹਰਾਓ। ਇਹ ਉਪਾਅ ਤੁਹਾਨੂੰ ਪ੍ਰਤੀ ਦਿਨ ਕਰਨਾ ਹੈ, ਸਿਰਫ 3 ਦਿਨ ਤੱਕ। 3 ਦਿਨ ਲਗਾਤਾਰ ਕਰੋ ਤੇ ਜਦੋਂ ਪੱਤੇ ਨੂੰ ਹੱਥ ਵਿੱਚ ਲੈ ਕੇ ਪ੍ਰਾਰਥਨਾ ਕਰੋਗੇ ਤਾਂ ਆਪਣੀ ਪੂਰੀ ਭਾਵਨਾ, ਚਾਹੇ ਜਿਸ ਵੀ ਭਾਸ਼ਾ ਦੇ ਵਿੱਚ ਤੁਸੀਂ ਗੱਲ ਕਰਦੇ ਹੋ, ਤੁਹਾਡੀ ਲੋਕਲ ਲੈਂਗੁਏਜ ਚਾਹੇ ਜੋ ਵੀ ਹੋਵੇ, ਤੁਸੀਂ ਆਪਣੀ ਭਾਸ਼ਾ ਦੇ ਵਿੱਚ ਉਹਨਾਂ ਨਾਲ ਬੋਲੋ ਤੇ ਭਗਵਾਨ ਨਾਲ ਪ੍ਰਾਰਥਨਾ ਕਰੋ। ਅਜਿਹਾ ਨਹੀਂ ਹੈ ਕਿ ਵੀਡੀਓ ਪੰਜਾਬੀ ਦੇ ਵਿੱਚ ਹੈ ਤਾਂ ਤੁਸੀਂ ਪੰਜਾਬੀ ਵਿੱਚ ਹੀ ਗੱਲ ਕਰੋਗੇ। ਤੁਸੀਂ ਆਪਣੀ ਭਾਸ਼ਾ ਚਾਹੇ ਤੁਹਾਡੀ ਜੋ ਵੀ ਹੋਵੇ, ਉਸ ਦੇ ਵਿੱਚ ਆਪਣੇ ਜੋ ਭਾਵ ਹਨ, ਇਮੋਸ਼ਨ ਹਨ, ਭਗਵਾਨ ਤੁਹਾਡੀ ਚੀਜ਼ ਸਮਾਨ ਦੇ ਭੁੱਖੇ ਨਹੀਂ ਹੁੰਦੇ ਹਨ, ਉਹ ਤੁਹਾਡਾ ਭਾਵ ਦੇਖਦੇ ਹਨ। ਨਹੀਂ ਤਾਂ ਜੇਕਰ ਭਾਵ ਨਹੀਂ ਹੁੰਦਾ, ਮੈਂ ਇੱਥੇ ਕਿਉਂ ਬੋਲ ਰਹੀ ਹਾਂ ਕਿ ਤੁਹਾਨੂੰ ਭਾਵ ਅਰਪਿਤ ਕਰਨ ਦੇ ਲਈ, ਕਿਉਂਕਿ ਸੁਦਾਮਾ ਦੇ ਕੋਲ ਭਾਵ ਸੀ, ਉਹਨਾਂ ਦੇ ਕੋਲ ਸਮੱਗਰੀ ਵਿੱਚ ਸਿਰਫ ਇੱਕ ਮੁੱਠੀ ਚਾਵਲ ਸਨ, ਪਰ ਉਹ ਚਾਵਲ ਵੀ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਖਾ ਲਏ। ਤਾਂ ਭਗਵਾਨ ਦਾ ਭੋਗ ਵਸਤੂ ਚੜਾਓ, ਤੁਸੀਂ ਆਪਣੀ ਭਾਵਨਾ ਤੁਸੀਂ ਦੇਖੋ, ਤੁਹਾਡੀ ਭਾਵਨਾ ਸੱਚੀ ਤੇ ਸੁੱਚੀ ਹੋਣੀ ਚਾਹੀਦੀ ਹੈ ਤਾਂ ਉਹ ਸਵੀਕਾਰ ਜ਼ਰੂਰ ਹੁੰਦੀ ਹੈ। ਜਦੋਂ ਵੀ ਪ੍ਰਾਰਥਨਾ ਕਰੋ, ਤੇਜ ਪੱਤੇ ਨੂੰ ਲੈ ਕੇ ਆਪਣੀ ਪੂਰੀ ਐਨਰਜੀ ਪੂਰੇ ਵਿਸ਼ਵਾਸ ਨਾਲ ਕਰੋ। ਉਪਾਅ ਤੋਂ ਬਾਅਦ ਕਿਸੇ ਨੂੰ ਵੀ ਇਸ ਗੱਲ ਦਾ ਜੋ ਹੈ ਉਹ ਤੁਸੀਂ ਸ਼ੇਅਰ ਨਹੀਂ ਕਰਨੀ ਕਿ ਮੈਂ ਇਹ ਉਪਾਅ ਕੀਤਾ ਹੈ। ਇਸ ਉਪਾਅ ਨੂੰ ਤੁਸੀਂ ਕਦੋਂ ਸ਼ੇਅਰ ਕਰੋਗੇ? ਜਦੋਂ ਤੁਹਾਡਾ ਵਿਆਹ ਹੋ ਜਾਵੇ, ਤੁਹਾਡੀ ਧਰਮ ਪਤਨੀ ਜਾਂ ਫਿਰ ਤੁਹਾਡੇ ਪਤੀ ਦੇਵ ਤੁਹਾਡੇ ਨਾਲ ਹੋਣ ਰਹਿਣ ਲੱਗਣ। ਉਸ ਤੋਂ ਬਾਅਦ ਇਸ ਉਪਾਅ ਨੂੰ ਤੁਸੀਂ ਚਾਹੋ ਤਾਂ 100 ਲੋਕਾਂ ਨੂੰ ਭੇਜੋ ਜਾਂ ਫਿਰ 500 ਲੋਕਾਂ ਨੂੰ ਸ਼ੇਅਰ ਕਰੋ। ਇਹ ਉਪਾਅ ਤੁਹਾਡਾ ਕੰਮ ਕਰੇਗਾ ਹੀ ਕਰੇਗਾ। ਹੁਣ ਦੂਸਰਾ ਉਪਾਅ ਹੈ, ਉਹ ਇਸ ਤੋਂ ਵੀ ਵੱਧ ਹੈ ਕਿ ਮਤਲਬ ਕਹਿਣ ਦਾ ਭਾਵ ਕਿ ਦੋਵੇਂ ਉਪਾਅ ਇੱਕ ਦੂਸਰੇ ਤੋਂ ਵੱਧ ਚਮਤਕਾਰੀ ਹਨ, ਇੱਕ ਤੋਂ ਵੱਧ ਇੱਕ ਹਨ। ਕਰਨਾ ਹੈ ਤੁਹਾਨੂੰ, ਕਰਨਾ ਕੀ ਹੈ? ਤੁਹਾਨੂੰ ਥੋੜ੍ਹਾ ਜਿਹਾ ਧਨੀਆ ਤੇ ਥੋੜ੍ਹਾ ਜਿਹਾ ਰਾਈ ਸਰ੍ਹੋਂ ਦਾ ਉਪਾਅ ਕਰਨਾ ਹੈ। ਦੋਵੇਂ ਚੀਜ਼ਾਂ ਨਾ ਸਿਰਫ ਤੁਹਾਡੇ ਖਾਣੇ ਦਾ ਸਵਾਦ ਵਧਾਉਂਦੀਆਂ ਹਨ, ਬਲਕਿ ਤੁਹਾਡੇ ਜੀਵਨ ਦੀ ਜੋ ਨੈਗੇਟਿਵ ਐਨਰਜੀ ਹੈ ਉਸ ਨੂੰ ਦੂਰ ਕਰਨ ਵਿੱਚ ਅਤੇ ਤੁਹਾਡੇ ਘਰ ਵਿੱਚ ਪੋਜ਼ੀਟਿਵਿਟੀ ਲਿਆਉਣ ਦਾ ਵੀ ਅਦਭੁਤ ਕੰਮ ਕਰਦੀਆਂ ਹਨ। ਇਹਨਾਂ ਦਾ ਸਹੀ ਤਰੀਕੇ ਦੇ ਨਾਲ ਉਪਯੋਗ ਕਰਨ ਨਾਲ ਤੁਹਾਡੇ ਬੱਚੇ ਦੇ ਵਿਆਹ ਯੋਗ ਬਣਨ ਲੱਗਦੇ ਹਨ ਅਤੇ ਜਲਦੀ ਹੀ ਤੁਹਾਡੇ ਘਰ ਵਿੱਚ ਸ਼ਹਿਨਾਈ ਵੱਜਦੀ ਹੈ, ਸਿਰ 'ਤੇ ਵਿਆਹ ਦਾ ਸਿਹਰਾ ਸੱਜਦਾ ਹੈ। ਤੁਸੀਂ ਕੀ ਕਰਨਾ ਹੈ ਕਿ ਹਰ ਐਤਵਾਰ ਨੂੰ ਜਦੋਂ ਤੁਸੀਂ ਸੂਰਜ ਭਗਵਾਨ ਨੂੰ ਜਲ ਅਰਪਿਤ ਕਰੋਗੇ, ਉਸ ਵਿੱਚ ਇੱਕ ਚੁਟਕੀ ਕਾਲੀ ਸਰ੍ਹੋਂ ਜਾਂ ਕਾਲੀ ਰਾਈ ਜ਼ਰੂਰ ਪਾਓ। ਇਹ ਕਾਲੀ ਰਾਈ ਜੋ ਹੈ ਉਹ ਤੁਹਾਡੇ ਬੱਚਿਆਂ ਦੀ ਜਨਮ ਕੁੰਡਲੀ ਵਿੱਚ ਮੌਜੂਦ ਗ੍ਰਹਿ ਦੋਸ਼ਾਂ ਨੂੰ ਦੂਰ ਕਰਨ ਵਿੱਚ ਸਹਾਈ ਹੁੰਦੀ ਹੈ। ਹੌਲੀ ਹੌਲੀ ਗ੍ਰਹਿਾਂ ਦੀ ਸਥਿਤੀ ਸੁਧਰਨ ਲੱਗਦੀ ਹੈ, ਉਹਨਾਂ ਦੇ ਵਿਆਹ ਦੇ ਯੋਗ ਬਣਨ ਲੱਗਦੇ ਹਨ। ਤੁਸੀਂ ਸਿਰਫ ਇਸ ਨੂੰ 21 ਦਿਨ ਲਗਾਤਾਰ ਕਰਕੇ ਦੇਖੋ।
ਜੇਕਰ ਮਾਤਾ ਪਿਤਾ ਕਰਨ ਤਾਂ ਉਹ ਵੀ ਕਰ ਸਕਦੇ ਹਨ। ਜੋ ਜਲ ਦਿੰਦੇ ਹਨ ਤਾਂ ਜਲ ਦੇਣ ਦੇ ਸਮੇਂ ਜੋ ਮਨ ਹੀ ਮਨ ਵਿੱਚ ਇੱਛਾ ਹੈ, ਮਨੋਕਾਮਨਾ ਹੈ, ਮੇਰੇ ਬੇਟੇ ਦੀ ਸ਼ਾਦੀ ਸੈੱਟ ਹੋ ਜਾਵੇ, ਉਸ ਤਰ੍ਹਾਂ ਹੋ ਜਾਵੇ, ਤਾਂ ਉਹ ਜੋ ਤੁਹਾਨੂੰ ਆਪਣੀ ਜੋ ਭਾਵਨਾ ਹੈ ਉਹ ਤੁਸੀਂ ਬੋਲ ਦੇਣੀ ਹੈ। ਇੱਕ ਹੋਰ ਕੰਮ ਕਰਨਾ ਹੈ ਕਿ ਹਰ ਸ਼ਨੀਵਾਰ ਨੂੰ ਤੁਹਾਨੂੰ ਥੋੜ੍ਹੀ ਜਿਹੀ ਕਾਲੀ ਸਰ੍ਹੋਂ, ਹਰ ਸ਼ਨੀਵਾਰ ਨੂੰ ਤੁਹਾਨੂੰ ਥੋੜ੍ਹੀ ਜਿਹੀ ਕਾਲੀ ਸਰ੍ਹੋਂ ਅਤੇ ਥੋੜ੍ਹਾ ਜਿਹਾ ਨਮਕ, ਇਸ ਨੂੰ ਆਪਣੇ ਬੱਚਿਆਂ ਦੇ ਉੱਪਰੋਂ 7 ਵਾਰ ਘੁਮਾ ਕੇ ਘਰ ਦੇ ਬਾਹਰ ਸੁੱਟ ਦੇਣਾ ਹੈ ਕਿਸੇ ਸੁੰਨਸਾਨ ਜਗ੍ਹਾ ਦੇ ਵਿੱਚ। ਇਹ ਉਪਾਅ ਤੁਹਾਡੇ ਬੱਚਿਆਂ ਦੇ ਆਸ-ਪਾਸ ਦੀ ਜੋ ਨੈਗੇਟਿਵਿਟੀ ਹੈ ਸਾਰੀ ਉਸ ਨੂੰ ਖਤਮ ਕਰ ਦਿੰਦਾ ਹੈ। ਜੇਕਰ ਤੁਹਾਡੇ ਕੋਲ ਬੱਚੇ ਨਹੀਂ ਰਹਿੰਦੇ ਤਾਂ ਤੁਸੀਂ ਇਹ ਉਪਾਅ ਨਾ ਕਰੋ। ਧਨੀਆ ਤੇ ਰਾਈ ਤੁਹਾਨੂੰ ਕੀ ਕਰਨਾ ਹੈ, 3 ਚੁਟਕੀ ਸਾਬਤ ਧਨੀਆ ਲੈ ਲਓ, 3 ਚੁਟਕੀ ਕਾਲੀ ਸਰ੍ਹੋਂ ਲੈ ਲਓ ਤੇ 3 ਚੁਟਕੀ ਕਾਲੇ ਤਿਲ। ਹੁਣ ਇਹਨਾਂ ਤਿੰਨਾਂ ਨੂੰ ਆਪਸ ਦੇ ਵਿੱਚ ਮਿਲਾ ਕੇ 3 ਹਿੱਸਿਆਂ ਦੇ ਵਿੱਚ ਵੰਡੋ ਤੇ ਹੁਣ ਇਹਨਾਂ ਤਿੰਨ ਹਿੱਸਿਆਂ ਨੂੰ ਵੱਖ-ਵੱਖ ਥਾਵਾਂ ਦੇ ਘਰ ਵਿੱਚ ਛੁਪਾ ਦਿਓ। ਤੁਸੀਂ ਚਾਹੋ ਤਾਂ ਇਸ ਨੂੰ ਕਿਸੇ ਕੱਪੜੇ ਵਿੱਚ ਬੰਨ੍ਹ ਸਕਦੇ ਹੋ ਜਾਂ ਫਿਰ ਕਾਗਜ਼ ਪੁੜੀ ਬਣਾ ਕੇ ਰੱਖ ਸਕਦੇ ਹੋ। 3 ਵੱਖ-ਵੱਖ ਕਾਗਜ਼ ਦੀਆਂ ਪੁੜੀਆਂ ਪਰ ਜੋ ਸਾਬਤ ਧਨੀਆ, ਜੋ ਕਾਲੀ ਸਰ੍ਹੋਂ ਤੇ ਚੁਟਕੀ ਜੋ ਕਾਲਾ ਤਿਲ ਹੈ, ਇਹਨਾਂ ਤਿੰਨਾਂ ਵਿੱਚੋਂ ਇੱਕ ਇੱਕ ਚੁਟਕੀ ਚੁੱਕ ਕੇ ਤਿੰਨਾਂ ਕਾਗਜ਼ਾਂ 'ਤੇ ਰੱਖੋ ਤੇ ਤਿੰਨਾਂ ਵਿੱਚੋਂ ਹੁਣ ਕਾਗਜ਼ਾਂ ਨੂੰ ਲਪੇਟ ਕੇ ਇੱਕ ਇੱਕ ਕੋਨੇ ਵਿੱਚ ਰੱਖ ਦਿਓ। ਅਜਿਹੀ ਜਗ੍ਹਾ 'ਤੇ ਰੱਖੋਗੇ ਜਿੱਥੇ ਤੁਹਾਡੇ ਜੋ ਮਹਿਮਾਨ ਆਉਂਦੇ ਹਨ ਬਾਹਰੋਂ, ਜਿੱਥੇ ਤੁਸੀਂ ਉਹਨਾਂ ਨੂੰ ਠਹਿਰਾਉਂਦੇ ਹੋ, ਬਿਠਾਉਂਦੇ ਹੋ, ਚਾਹੇ ਉਹ ਤੁਹਾਡਾ ਸ਼ੁਰੂ ਵਾਲਾ ਕਮਰਾ ਹੋ ਸਕਦਾ ਹੈ ਜਾਂ ਬੈੱਡਰੂਮ ਹੋਵੇ ਜਾਂ ਡਰਾਇੰਗ ਰੂਮ, ਜਿੱਥੇ ਵੀ ਤੁਹਾਡੀ ਸਹੂਲਤ ਹੋਵੇ ਉੱਥੇ ਤਿਲ ਅਜਿਹੀ ਜਗ੍ਹਾ 'ਤੇ ਰੱਖੋ ਜਿੱਥੇ ਕਿ ਕਿਸੇ ਦੀ ਨਜ਼ਰ ਨਾ ਪਵੇ। ਇਸ ਨਾਲ ਕੀ ਹੋਵੇਗਾ ਕਿ ਜੋ ਵੀ ਰਿਸ਼ਤਾ ਆਵੇਗਾ ਉਹ ਮੁੜ ਕੇ ਕਦੇ ਨਹੀਂ ਜਾਵੇਗਾ। ਇਹ ਉਪਾਅ ਘਰ ਵਿੱਚ ਇੱਕ ਐਨਰਜੀ ਲੈ ਕੇ ਆਉਂਦਾ ਹੈ, ਯੋਗ ਰਿਸ਼ਤੇ ਦਾ ਆਗਮਨ ਕਰਦਾ ਹੈ। ਯੋਗ ਰਿਸ਼ਤਾ ਮਤਲਬ ਕਿ ਤੁਹਾਡੇ ਲਈ ਹੁਣ ਅਜਿਹਾ ਨਹੀਂ ਕਿ ਕਿਸੇ ਵੀ ਅੱਡਾ ਟੇਢਾ ਕੋਈ ਵੀ ਰਿਸ਼ਤਾ ਤੁਹਾਡਾ ਸੈੱਟ ਹੋ ਜਾਵੇ। ਜੋ ਵੀ ਰਿਸ਼ਤਾ ਆਵੇਗਾ ਉਹ ਸਹੀ ਆਵੇਗਾ, ਕੱਟਣ ਵਾਲਾ ਰਿਸ਼ਤਾ ਨਹੀਂ ਆਵੇਗਾ। ਫਾਲਤੂ ਦੇ ਲੋਕ ਆਉਣਾ ਬੰਦ ਹੋ ਜਾਣਗੇ ਜੋ ਟਾਈਮ ਪਾਸ ਕਰਨ ਲਈ ਆਉਂਦੇ ਹਨ। ਕੁਝ ਲੋਕ ਸਿਰਫ ਖਾਣ ਪੀਣ ਦੇ ਚੱਕਰ ਵਿੱਚ ਵੀ ਵਿਆਹ ਸ਼ਾਦੀ ਦਾ ਰਿਸ਼ਤਾ ਲੈ ਕੇ ਚਲੇ ਆਉਂਦੇ ਹਨ। ਹੁਣ ਕੀ ਕਰਨਾ ਹੈ, ਇਸ ਵਿੱਚ ਤਿੰਨੇ ਕੋਨੇ ਦੇ ਵਿੱਚ ਰੱਖਣ ਲਈ ਬੋਲਿਆ ਤੇ ਚੌਥਾ ਕੋਨਾ ਖਾਲੀ ਹੈ, ਕਿਉਂਕਿ ਉਹ ਕੋਨਾ ਤੁਹਾਡੇ ਘਰ ਵਿੱਚ ਆਗਮਨ ਦੇ ਲਈ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਬੱਚਿਆਂ ਦੇ ਜਿਹੜੇ ਵਿਆਹ ਦੇ ਯੋਗ ਉਹ ਬਣ ਜਾਣਗੇ। ਇਹ ਜਿੰਨੇ ਵੀ ਉਪਾਅ ਤੁਹਾਨੂੰ ਦੱਸੇ ਹਨ, ਇਹ ਸਾਰੇ ਹੀ ਚਮਤਕਾਰੀ ਉਪਾਅ ਹਨ। ਇਹਨਾਂ ਨੂੰ ਕਰਨ ਦੇ ਨਾਲ ਤੁਹਾਨੂੰ ਲਾਭ ਜ਼ਰੂਰ ਹੋਵੇਗਾ। ਤੁਹਾਡੇ ਬੱਚਿਆਂ ਦੇ ਵਿਆਹ ਦੀਆਂ ਤੁਹਾਡੇ ਬੱਚਿਆਂ ਦੇ ਵਿਆਹ ਦੀ ਜੋ ਵੀ ਪ੍ਰੋਬਲਮ ਆ ਰਹੀ ਹੈ ਉਹ ਦੂਰ ਹੋਵੇਗੀ ਤੇ ਤੁਹਾਡੇ ਬੱਚਿਆਂ ਦਾ ਜਲਦੀ ਵਿਆਹ ਸੈੱਟ ਹੋਵੇਗਾ। ਤੁਹਾਡੇ ਘਰ ਵਿੱਚ ਜਲਦੀ ਸ਼ਹਿਨਾਈ ਵੱਜੇਗੀ। ਤਾਂ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।